ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਬੋਬੀਮਾਨ ਜਿੰਦਾਬਾਦ! ਬੋਬੀਮਾਨ ਜਿੰਦਾਬਾਦ! ਸੋ ਨਿਹਾਲ।
ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਹੈ। ਬੀਬੀਆਂ ਭੈਣਾਂ ਲਾਂਭੇ ਵੀ ਦੇ ਰਹੀਆਂ ਬਹੁਤ, ਚਿੱਟੇ ਦਾ ਵੀ ਲਾਂਭਾ ਦੇ ਰਹੀਆਂ ਸਾਰੇ, ਮਤਲਬ ਕਿ ਕਹਿੰਦੇ ਵੀ ਇਸ ਵਾਰੀ ਅਸੀਂ ਝਾੜੂ ਨੂੰ ਵੋਟਾਂ ਨਹੀਂ ਪਾਉਣੀਆਂ। ਕਾਫੀ ਲੋਕ ਦੁਖੀ ਆ ਝਾੜੂ ਤੋਂ।
ਮੈਡਮ, ਵੇਖੀ ਜਦੋਂ ਤੁਸੀਂ ਡੋਰ ਟੂ ਡੋਰ ਕਰ ਰਹੇ ਸੀ, ਲੋਕਾਂ ਨੇ ਤੁਹਾਨੂੰ, ਬੀਬੀਆਂ ਨੇ ਵੱਡੀਆਂ ਵੱਡੀਆਂ ਸ਼ਿਕਾਇਤਾਂ ਸਿਖਾਈਆਂ, ਉਹ ਕਿਹੜੀਆਂ ਸ਼ਿਕਾਇਤਾਂ ਜਿਹੜੀਆਂ ਸਰਕਾਰ ਤੋਂ ਪੂਰੀਆਂ ਨਹੀਂ ਹੋਈਆਂ ਜਾਂ ਲਾਂਭੇ ਸੀਗੇ?
ਇੱਕ ਤਾਂ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਇਆ ਸੀ ਉਹਨਾਂ ਨੇ, ਇੱਕ ਚਿੱਟੇ ਦਾ ਬਹੁਤ ਵਿਕ ਰਿਹਾ ਚਿੱਟਾ, ਕਹਿੰਦੇ ਕਾਫੀ ਜ਼ਿਆਦਾ ਹੋ ਗਿਆ। ਬਾਦਲ ਸਾਹਿਬ ਨੇ ਇੰਨੇ ਕੰਮ ਕੀਤੇ, ਉਹ ਕਹਿੰਦੇ ਸਾਡੇ 30 ਕਿਲੋ ਕਣਕ ਆਉਂਦੀ ਸੀ, 5 ਕਿਲੋ ਕਰਤੀ ਹੈ ਤੇ ਕਾਫੀ ਲਾਂਭੇ ਹੈ। ਅਸੀਂ ਵਿਸ਼ਵਾਸ ਦਿਵਾਇਆ ਕਿ ਸਾਡੀ ਸਰਕਾਰ ਆਈ, 30 ਕਿਲੋ ਆਟਾ ਵੀ ਦਵਾਵਾਂਗੇ, ਚਿੱਟਾ ਵੀ ਬੰਦ ਕਰਾਵਾਂਗੇ। ਵਿਸ਼ਵਾਸ ਦਿਵਾ ਕੇ ਆਏ ਆ, ਪੂਰਾ ਸਾਡਾ ਸਾਥ ਦੇ ਰਿਹਾ, ਹਰ ਨੌ ਹਲਕਿਆਂ 'ਚ ਦੇ ਰਿਹਾ ਜੀ।
ਜੇ ਗੱਲ ਕਰੀਏ ਜੀ, ਇੱਕ ਬਜ਼ੁਰਗ ਮਿਲੇ ਸੀ, ਉਹ ਤੁਹਾਨੂੰ ਸਪੈਸ਼ਲ ਗੱਲ ਪਿਲਸਣਾਂ ਦੀ ਕਰ ਰਹੇ ਸੀ, ਉਹ ਕੀ ਗੱਲ ਕਰ ਰਹੇ ਸੀ ਜਿਹੜੀ ਸਰਕਾਰ ਦੀ ਨਾਕਾਮੀ ਰਹੀ ਹੈ ਜੀ?
ਜੀ ਉਹਨਾਂ ਨੇ ਆਪ ਝਾੜੂ ਵਾਲੇ ਮੌਜੂਦਾ ਸਰਕਾਰ ਨੇ ਸਾਰੇ ਕਾਰਡ ਬੰਦ ਕਰਤੇ, ਪੈਨਸ਼ਨਾਂ ਵੀ ਬੰਦ ਕਰਤੀਆਂ। ਜੋ ਬਾਦਲ ਸਾਹਿਬ ਨੇ ਜੋ ਵੀ ਸਕੀਮਾਂ ਚਲਾਈਆਂ ਸੀ, ਸਾਰੀਆਂ ਹੀ ਉਹਨਾਂ ਨੇ ਆ ਕੇ ਬੰਦ ਕਰਤੀਆਂ। ਤੇ ਅਸੀਂ ਵਿਸ਼ਵਾਸ ਦਿਵਾਇਆ ਵੀ ਸਾਡੀ ਸਭ, ਮਤਲਬ ਅਸੀਂ ਬਣਨ ਤੋਂ ਬਾਅਦ ਸਾਰੇ ਕੰਮ ਤੁਹਾਡੇ ਕਰਾਂਗੇ ਜੀ।
ਧੰਨਵਾਦ।
Thank you.
ਆਪਣੀ ਹੈ।
ਨਹੀਂ, ਵੋਟ ਕਿੱਧਰ ਨੂੰ?
ਪਾਉਣੀਆਂ ਵੀ
ਨਾਲੇ ਇਹ ਤਾਂ ਇਹਨਾਂ ਨੂੰ ਤਾਂ ਪਾਉਣੀ ਨਹੀਂ, ਪਾਉਣੀ ਨਹੀਂ, ਵਾਈਟ ਪ੍ਰਧਾਨ ਬਣਾਇਆ ਸੀ ਐਲਜੀਬੀਟੀ ਦਾ ਇਹਦੇ। ਹਾਂ।
ਕਰ ਲਈ ਤੁਸੀਂ, ਜਾਣ ਪਛਾਣ ਕਰਾ ਦਿਆ ਕਰੋ ਬਸ।
ਬੇਨਤੀ ਕਰਨ ਆਏ ਆ ਜੀ ਤੱਕੜੀ ਨੂੰ ਜ਼ਰੂਰ। ਠੀਕ ਹੈ ਜੀ, ਤੇ ਪਾਉਣੀਆਂ ਵੀ ਹੈ ਸਾਰਿਆਂ ਨੂੰ ਕਹਿ ਕੇ।
ਆਪਣੀ ਹੈ।
ਤੱਕੜੀ ਦਾ ਬਟਨ ਯਾਦ ਰੱਖਿਓ ਜੀ, ਠੀਕ ਹੈ ਜੀ।
ਹੈਗੇ ਆ ਜੀ।